ਕਹਾਣੀ ਦਾ ਅਗਲਾ ਭਾਗ। ਚਿੱਤੌਰਗੜ੍ਹ ਵਿੱਚ ਇੱਕ ਵੱਡਾ ਸਤਸੰਗ ਕੀਤਾ ਗਿਆ, ਜਿਸ ਵਿੱਚ ਗੁਰੂ ਰਵਿਦਾਸ ਜੀ ਨੂੰ ਮੁੱਖ ਗੈਸਟ ਵਜੋਂ ਸੱਦਾ ਦਿੱਤਾ ਗਿਆ। ਆਤਮਕ ਵਿਚਾਰਾਂ ਦੇ ਬਾਅਦ ਸਾਧਾਰਣ ਪੰਗਤ ਰੱਖੀ ਗਈ। ਪਰ ਗੁਰੂ ਜੀ ਨੂੰ ਪਹਿਲੋਂ ਹੀ ਪਤਾ ਸੀ ਕਿ ਪੰਡਤ ਉਸ ਨਾਲ ਇਕੱਠੇ ਨਹੀਂ ਬੈਠਣਗੇ। ਇਸ ਕਰਕੇ ਉਹਨਾਂ ਨੇ ਅਲੱਗ ਕਮਰੇ ਵਿੱਚ ਬੈਠਣ ਦਾ ਫ਼ੈਸਲਾ ਕੀਤਾ। ਜਦ ਭੋਜਨ ਸੇਵਾ ਲਈ ਤਿਆਰ ਸੀ, ਪੰਡਤਾਂ ਨੇ ਗੁਰੂ ਜੀ ਨਾਲ ਬੈਠ ਕੇ ਖਾਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ, "ਅਸੀਂ ਇੱਕ ਨੀਚ ਜਾਤ ਵਾਲੇ ਦੇ ਨਾਲ ਕਿਵੇਂ ਬੈਠ ਸਕਦੇ ਹਾਂ?"
ਇਹ ਸੁਣ ਕੇ ਗੁਰੂ ਜੀ ਨੇ ਨਿਮਰਤਾ ਨਾਲ ਅਲੱਗ ਬੈਠਣ ਲਈ ਸਹਿਮਤੀ ਦਿੱਤੀ। ਪਰ ਜਦ ਭੋਜਨ ਸ਼ੁਰੂ ਹੋਇਆ, ਪੰਡਤ ਹੈਰਾਨ ਰਹਿ ਗਏ। ਜਿੱਥੇ ਵੀ ਉਹ ਬੈਠੇ, ਉਹਨਾਂ ਨੇ ਦੇਖਿਆ ਕਿ ਗੁਰੂ ਰਵਿਦਾਸ ਜੀ ਹਰ ਪੰਡਤ ਦੇ ਸੱਜੇ ਅਤੇ ਖੱਬੇ ਪਾਸੇ ਬੈਠੇ ਸਨ। ਹਰ ਪਾਸੇ ਉਹਨਾਂ ਦਾ ਸੱਚਾ ਰੂਪ ਸਾਹਮਣੇ ਸੀ। ਇਹ ਪ੍ਰਗਟਾਵਾ ਵੇਖ ਕੇ ਪੰਡਤ ਅੰਦਰੋਂ ਹਿਲ ਗਏ। ਉਹਨਾਂ ਦੇ ਮਨ ਵਿੱਚ ਸ਼ਰਮ ਤੇ ਪਛਤਾਵਾ ਵਿਆਪ ਗਿਆ। ਉਹ ਗੁਰੂ ਜੀ ਦੇ ਚਰਨਾਂ 'ਚ ਆ ਗਏ, ਨਰਮ ਦਿਲ ਨਾਲ ਮਾਫ਼ੀ ਮੰਗਦੇ ਹੋਏ।
ਗੁਰੂ ਜੀ ਨੇ ਉਹਨਾਂ ਨੂੰ ਨਿਮਰਤਾ ਨਾਲ ਮਾਫ਼ ਕਰ ਦਿੱਤਾ। ਉਹਨਾਂ ਦੇ ਦਿਲਾਂ 'ਚ ਗੁਰੂ ਜੀ ਦੇ ਪ੍ਰਤੀ ਸੱਚਾ ਪਿਆਰ ਜਨਮ ਲੈ ਗਿਆ। ਸਾਰੇ ਪੰਡਤ ਗੁਰੂ ਜੀ ਦੇ ਸਿੱਖ ਬਣ ਗਏ। ਗੁਰੂ ਜੀ ਨੇ ਉਹਨਾਂ ਨੂੰ ਨਿਮਰਤਾ ਨਾਲ ਮਾਫ਼ ਕਰ ਦਿੱਤਾ। ਉਹਨਾਂ ਦੇ ਦਿਲਾਂ 'ਚ ਗੁਰੂ ਜੀ ਦੇ ਪ੍ਰਤੀ ਸੱਚਾ ਪਿਆਰ ਜਨਮ ਲੈ ਗਿਆ। ਸਾਰੇ ਪੰਡਤ ਗੁਰੂ ਜੀ ਦੇ ਸਿੱਖ ਬਣ ਗਏ।